ਜੇ ਕੋਈ ਚੰਗੇ ਕੰਮ ਕੀਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ। ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਕਰਦੇ ਹਾਂ। ਜਦੋਂ ਕਾਰਜਾਂ ਦੀ ਗੱਲ ਆਉਂਦੀ ਹੈ, ਆ ਵਿਰਾਸਤੇ ਖਾਲਸਾ ਤੇ ਹੋਰ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਨੇ, ਕਈ ਵਾਰੀ ਕਈ ਕਹਿ ਦਿੰਦੇ ਬਾਦਲ ਸਾਹਿਬ ਦਾ ਨਾਂ ਕਿਉਂ ਲੈਂਦੇ ਆ। ਜੇ ਕੋਈ ਚੰਗੇ ਕੰਮ ਕੀਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ। ਬਹੁਤ ਵੱਡੀਆਂ ਯਾਦਗਾਰਾਂ ਉਹਨਾਂ ਨੇ ਬਣਾਈਆਂ ਤੇ ਜੇ ਕੋਈ ਚੰਗੇ ਕੰਮ ਹੋਰ ਵੀ ਕਰੂਗਾ ਉਹਨੂੰ ਵੀ ਖਾਲਸਾ ਪੰਥ ਜਿਹੜਾ ਹਮੇਸ਼ਾ ਯਾਦ ਰੱਖਦਾ। ਗੁਰੂ ਸਾਹਿਬ ਕਿਰਪਾ ਕਰਨ, 29 ਜਿਹੜਾ ਨਵੰਬਰ, ਅੱਜ ਜਿਹੜੀ 25 ਤਰੀਕ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਾ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ ਆਪਾਂ 29 ਨਵੰਬਰ ਨੂੰ ਉਹਨਾਂ ਦਾ ਜਦੋਂ ਸੀਸ ਦਾ ਸੰਸਕਾਰ ਹੋਇਆ ਸੀ, ਉਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਗੁਰਦੁਆਰਾ ਭਵਾਨਗੜ੍ਹ ਸਾਹਿਬ, ਗੁਰਦੁਆਰਾ ਪਤਾਲਪੁਰੀ ਜੀ, ਉੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸਜਾ ਕੇ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਆਪਾਂ ਸਾਰਿਆਂ ਨੇ ਪਹੁੰਚਣਾ। ਤੇ ਸਿੰਘ ਸਾਹਿਬ ਜੀ, ਤੁਸੀਂ ਵੀ ਜਿਹੜਾ ਨਿਡਰ ਹੋ ਕੇ ਫੈਸਲੇ ਲਿਆ ਕਰੋ। ਮਸਾਂ ਮਸਾਂ ਤੁਹਾਡੀ ਇੰਨੀ ਮਿਹਨਤ ਨਾਲ ਆਪਾਂ ਸਾਰੇ ਕੰਮ ਕੀਤੇ ਨੇ। ਤੇ ਸਾਡੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖ ਸਾਰੇ ਹੀ ਹਮੇਸ਼ਾ ਕੋਈ ਨਹੀਂ ਗੁੱਸੇ ਗਿਲੇ ਹੁੰਦੇ ਨੇ, ਪਰ ਆਪਾਂ ਜਿਹੜੇ ਸਾਰੇ ਹੀ ਠੀਕ ਹੋ ਜਾਂਦੇ ਨੇ। ਜਦੋਂ ਇਹੋ ਜਿਹੇ ਕਾਰਜ ਹੁੰਦੇ ਨੇ ਉਦੋਂ ਆਪਾਂ ਸਾਰਿਆਂ ਨੂੰ ਮਿਲ ਬਹਿ ਕੇ, ਸੋ ਆਪਾਂ ਸਾਰੇ ਤਗੜੇ ਹੋ ਕੇ ਜਿਹੜੇ ਸ਼ਤਾਬਦੀਆਂ ਦੇ ਵਿੱਚ ਉਹ ਇਕੱਠੇ ਹੋ ਕੇ ਆਪਾਂ ਜਿੱਥੇ ਵੀ ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਗੁਰੂ ਸਾਹਿਬ ਕਿਰਪਾ ਕਰਨ, ਪੰਥ ਦੋਖੀਆਂ ਦਾ ਹਮੇਸ਼ਾ ਹੀ ਖਾਲਸਾ ਪੰਥ ਸਫਾਇਆ ਕਰਦਾ ਆਉਂਦਾ, ਅੱਗੇ ਵੀ ਹੁੰਦਾ ਰਹਿਣਾ। ਤੁਸੀਂ ਤਗੜੇ ਹੋ ਕੇ ਰਿਹਾ ਕਰੋ। ਨਾਲ ਹੀ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਨੌਜਵਾਨ ਬੱਚੇ ਸਾਡੇ ਜਿਹੜੇ ਆ ਉਹ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਐਕਟਿੰਗ ਜਥੇਦਾਰ ਸਾਡੇ ਅਕਾਲ ਤਖਤ ਸਾਹਿਬ ਦੇ ਬਾਬਾ ਕੁਲਦੀਪ ਸਿੰਘ ਜੀ, ਤੇ ਨਾਲ ਹੀ ਜਿਹੜੀ ਨਿਲੰਬਰ ਧਾਰਾ ਵੀ ਚਲਾਓ ਤੁਸੀਂ ਬਾਬਾ ਟੇਕ ਸਿੰਘ ਜੀ ਮਹਾਂਪੁਰਖੋ, ਤੁਸੀਂ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਨਿਭਾ ਰਹੇ ਹੋ। ਮਹਾਰਾਜ ਗੁਰੂ ਸਾਹਿਬ ਕਿਰਪਾ ਰੱਖਣ। ਪ੍ਰਧਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਾੜੀ ਮਾੜੀ ਸਲਾਹ ਜੀ ਕਰ ਲਿਆ ਕਰੋ ਸਾਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਿਹਾਲ ਸਿੰਘ ਜੀ, ਤੁਸੀਂ ਬੇਫਿਕਰ ਰਹੋ, ਤੁਹਾਡੀਆਂ ਵੀ ਜੱਫੀਆਂ ਜਲਦੀ ਪਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।